ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਦਾ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਕਰਨ ਦੀ ਜਿਹੜੀ ਇੱਕ ਕੋਸ਼ਿਸ਼ ਕੀਤੀ ਨਰਾਇਣ ਸਿੰਘ ਚੌੜੇ ਵੱਲੋਂ, ਉਸ ਦਿਨ ਤੋਂ ਲਗਾਤਾਰ ਜਿਹੜੀਆਂ ਸਿਆਸਤਾਂ ਭਖਦੀਆਂ ਰਹੀਆਂ ਨੇ ਤੇ ਭਖਦੀਆਂ ਆ ਰਹੀਆਂ ਨੇ। ਵੱਖ-ਵੱਖ ਲੋਕਾਂ ਵੱਲੋਂ ਜਿਹੜਾ ਕਿ ਸ਼ਬਦੀ ਹਮਲੇ ਵੀ ਕੀਤੇ ਜਾ ਰਹੇ ਨੇ। ਤਾਂ ਤੁਸੀਂ ਪਹਿਲਾਂ ਸੁਣਿਆ ਹੋਣਾਗਾ ਕਿ ਬਿੱਟੂ ਨੇ ਵੀ, ਜਿਹੜਾ ਰਵਨੀਤ ਬਿੱਟੂ ਆ ਭਾਜਪਾ ਦੇ ਵਿੱਚ ਆ, ਉਹਨੇ ਵੀ ਕਿਹਾ ਸੀ ਕਿ ਜਿਹੜਾ ਨਰਾਇਣ ਸਿੰਘ ਚੌੜੇ ਨੂੰ ਜਿਹੜਾ ਸਨਮਾਨਿਤ ਕਰਨਾ ਚਾਹੀਦਾਗਾ। ਤੇ ਇਸ ਨੂੰ ਲੈ ਕੇ ਹੁਣ ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਝੱਬਰ ਸ਼੍ਰੋਮਣੀ ਕਮੇਟੀ ਮੈਂਬਰ ਵੱਲੋਂ ਇੱਕ ਜਿਹੜੀ ਰੋ ਰੋ ਕੇ, ਫੁੱਟ ਫੁੱਟ ਕੇ ਜਿਹੜੀ ਵੀਡੀਓ ਪਾਈ ਜਾ ਰਹੀ ਆ, ਉਹਨੂੰ ਲੈ ਕੇ ਹੁਣ ਕਈ ਲੋਕਾਂ ਦੇ ਸਵਾਲਾਂ ਦੇ ਵਿੱਚ ਘੇਰੇ ਦੇ ਵਿੱਚ ਆ ਗਿਆ। ਪਹਿਲਾਂ ਤੁਸੀਂ ਇਸ ਨੌਜਵਾਨ ਦੀ ਜਿਹੜੀ ਆ ਇਹ ਵੀਡੀਓ ਸੁਣੋ, ਅੱਗੇ ਫਿਰ ਕਰਦੇ ਆਪਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਅੰਮ੍ਰਿਤਸਰ ਵਾਲਾ ਮੁੱਦਾ, ਜਿਹੜਾ ਕਿ ਸੁਖਬੀਰ ਤੇ ਗੋਲੀ ਚੱਲੇ ਵਾਲਾ ਚੱਲ ਰਿਹਾ ਹੈ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਇੱਕ ਗੁਰਪ੍ਰੀਤ ਸਿੰਘ ਝੱਬਰ ਹੈ, ਅੱਜ ਉਹ ਬਹੁਤ ਰੋ ਕੇ ਵੀਡੀਓ ਪਾ ਰਿਹਾ ਹੈ। ਹੱਕ ਵੀ ਹੈ ਬਈ ਉਹਦਾ ਪਾਉਣ ਦਾ, ਕਾਰਨ ਉਹ ਪਹਿਲਾਂ ਉਹਦਾ ਚੋਣ ਨਿਸ਼ਾਨ ਘੋੜਾ ਸੀਗਾ, ਮਾਨ ਸਾਹਿਬ ਦੀ ਪਾਰਟੀ ਦਾ ਚੋਣ ਨਿਸ਼ਾਨ ਘੋੜਾ ਸੀਗਾ, ਉਹ ਤੇ ਜਿੱਤਿਆ। ਉਹਨੇ ਉਹਨੂੰ ਦਗਾ ਦੇ ਕੇ ਹੁਣ ਸੁਖਬੀਰ ਕਿਆਂ 'ਚ ਲੜ ਫੜ ਰੱਖਿਆ ਹੈ ਤੇ ਉਹਦਾ ਰੋਣ ਦਾ ਹੱਕ ਵੀ ਸੀ, ਕਿਉਂਕਿ ਜਦੋਂ ਕਿਸੇ ਪਾਰਟੀ 'ਚ ਪਿੱਠ 'ਚ ਛੁਰਾ ਮਾਰਨਾ ਸਿੱਖਣਾ ਹੋਵੇ ਤਾਂ ਉਹ ਗੁਰਪ੍ਰੀਤ ਝੱਬਰ ਤੋਂ ਸਿੱਖ ਸਕਦਾ ਹੈ। ਤੇ ਅੱਜ ਉਹ ਕਿਹੜਾ ਕਿ ਲਾਡਲਾ ਪੁੱਤਰ ਬਣਿਆ ਬੈਠਾ ਸੁਖਬੀਰ ਕਾ, ਠੀਕ ਹੈ, ਤੇ ਉਹ ਰੋ ਕੇ ਵੀਡੀਓ ਪਾ ਰਿਹਾ ਵੀ ਐਂ ਹੋਇਆ, ਐਂ ਹੋਇਆ। ਉਹ ਲੋਕ ਤਾਂ ਬੋਲਣ ਬੋਲਣ, ਤੂੰ ਕੀ ਬੋਲੇ? ਤੂੰ ਜਿੱਤਿਆ ਕਿਹੜੀ ਚੋਂ ਸੀ? ਮਾਨ ਦਲ ਚੋਂ। ਤੇ ਮਾਨ ਦਲ ਕਿਆਂ ਨੇ ਬਹੁਤ ਦੁਹਾਈਆਂ ਪਾਈਆਂ ਸੀ ਤੈਨੂੰ, ਤੇ ਤੇਰਾ ਅੱਜ ਤੱਕ ਲੋਕਾਂ ਨੂੰ ਪਤਾ ਨਹੀਂ ਵੀ ਤੂੰ ਕਿਹੜੀ ਪਾਰਟੀ ਚੋਂ ਤੇ ਕਿੱਥੋਂ ਆਇਆ ਹੈਗਾ। ਤੈਨੂੰ ਅਸੀਂ ਦੱਸਦੇ ਆਂ, ਤੂੰ ਮਾਨਕਿਆਂ 'ਚ ਕਦੋਂ ਛੁਰਾ ਮਾਰ ਕੇ ਗਿਆ ਸੀ, ਉਹੀ ਬੰਦਾ ਹੈ, ਉਹੀ ਝੱਬਰ ਹੈ ਨਾ ਗੁਰਪ੍ਰੀਤ। ਤੂੰ ਅੱਜ ਰੋ ਰਿਹਾ ਹੈ, ਕੱਲ੍ਹ ਨੂੰ ਜੇ ਕੋਈ ਇੱਥੇ ਸ਼੍ਰੋਮਣੀ ਕਮੇਟੀ ਤੇ ਕੋਈ ਹੋਰ ਕਾਰਜ ਹੋ ਗਿਆ, ਗੁਰਪ੍ਰੀਤ ਉਹਦਾ ਲੜ ਫੜ ਲਊਗਾ। ਉਹ ਇਹੋ ਜਿਹਾ ਕੀ ਕਹਾਂ ਯਾਰ ਮੈਂ ਤੈਨੂੰ, ਸਿਰੇ ਵਾਲਾ ਸ਼ਬਦ ਨਿਕਲਣਾ ਸੀ, ਤੂੰ ਹੈ ਤਾਂ ਉਹੀ ਹੈ। ਮੈਂ ਕਹਿਣਾ ਨਹੀਂ ਚਾਹੁੰਦਾ ਮੀਡੀਆ ਤੇ ਵੀ ਭੈੜਾ ਲੱਗਦਾ ਹੈ, ਤੂੰ ਸਿਰੇ ਦਾ ਹੈਗਾ ਤੇ ਤੂੰ ਹੁਣ ਰੋ ਰੋ ਕੇ ਦਿਖਾਉਣਾ ਹੈ। ਸਿਰਫ ਤੁਸੀਂ ਪੈਸੇ ਦੇ ਤੇ ਲੋਕਾਂ ਦੇ ਪਿੱਠਾਂ 'ਚ ਛੁਰੇ ਮਾਰਨ ਵਾਲੇ ਹੋ। ਤੂੰ ਅੱਜ ਕਿਹੜਾ ਰੋ ਕੇ ਦਿਖਾਇਆ, ਸਾਨੂੰ ਬਹੁਤ ਭੈੜਾ ਲੱਗਿਆ। ਉਦੋਂ ਅਸੀਂ ਬੱਚੇ ਸੀ ਕਦੋਂ ਤੂੰ ਚੋਣ ਜਿੱਤਿਆ, ਪਰ ਸਾਨੂੰ ਇੰਨਾ ਪਤਾ ਲੱਗਿਆ, ਕਦੋਂ ਗੱਲ ਕਰਦੇ ਆ ਤੇਰੀ ਉਦੋਂ ਦੁੱਖ ਆਉਂਦਾ ਹੈ। ਤੂੰ ਮਾਨ ਸਾਹਿਬ ਦੇ ਬਹੁਤ ਸਤਿਕਾਰ ਕਿਹੜੇ ਲੋਕ ਮੰਨਦੇ ਆ, ਤੂੰ ਬਾਦਲ ਕੇ ਪੱਖ 'ਚ ਬੋਲ ਕੇ ਤੇ ਇਹਦੇ ਚੌੜਾ ਸਾਹਿਬ ਦੇ ਵਿਰੁੱਧ ਬੋਲ ਕੇ ਤੂੰ ਵੀ ਕੌਮ ਦੇ ਪਿੱਠ 'ਚ ਛੁਰੇ ਹੀ ਮਾਰਿਆ ਕਾਕਾ।
ਮਾਨ ਸਾਹਿਬ ਉਹਨਾਂ ਦੇ ਕੇਸ ਲੜਦੇ ਆ, ਚੌੜੇ ਚੌੜੇ ਵਰਗੇ ਦੇ ਘਰਾਂ ਦੀ ਸੰਭਾਲ ਕਰਦੇ ਆ, ਪਰ ਅੱਜ ਤੂੰ ਕਿਹੜਾ ਕੀਤਾ ਹੈ? ਰੋ ਕੇ ਦਿਖਾਇਆ ਨਾ, ਉੱਥੋਂ ਪਤਾ ਲੱਗ ਗਿਆ ਤੁਸੀਂ ਸਿਰਫ ਪੈਸੇ ਦੇ ਭੱਬੂ ਹੋ, ਗੱਡੀਆਂ ਦੇ ਭੱਬੂ, ਵੀ ਸਾਡਾ ਨਾਂ ਚੱਲੇ। ਪਰ ਤੁਹਾਨੂੰ ਐ ਨਹੀਂ ਵੀ ਅਸੀਂ ਕਿੱਥੋਂ ਆਏ ਤੇ ਕਿੱਥੇ ਗਏ ਹੋ। ਤੁਸੀਂ ਆਪਦੇ ਘਰ ਨੂੰ ਵੀ ਭੁੱਲ ਸਕਦੇ ਹੋ, ਤੁਸੀਂ ਉਹ ਲੋਕ ਹੋ, ਬਾਕੀ ਲੋਕ ਆਪ ਜਾਣੀ ਜਾਣ ਹੈ। ਬਾਈ ਜੀ, ਇਹਨੂੰ ਦੱਬ ਕੇ, ਇਹਦੇ ਕਿਹੜੇ ਕਮੈਂਟ ਆਏ ਆ ਪੂਰੇ ਦੱਬ ਕੇ ਕਰੋ, ਇਹਨੂੰ ਪਤਾ ਲੱਗ ਜੇ ਵੀ ਮੇਰੀ ਕੀ ਔਕਾਤ ਸੀ ਤੇ ਮੈਨੂੰ ਕੀ ਬਣਾ ਕੇ ਤੋਰਿਆ ਸੀ ਲੋਕਾਂ ਨੇ, ਜਿਤਾ ਕੇ ਤੈਨੂੰ ਚੰਗਾ ਕਰਕੇ ਤੋਰਿਆ ਸੀ। ਭਾਵੇਂ ਤੂੰ ਇਕੱਲਾ ਹੀ ਜਿੱਤਿਆ ਸੀ, ਇਕੱਲਾ ਹੀ ਖੜਾ ਰਹਿੰਦਾ, ਤੂੰ ਸਾਰਿਆਂ ਦੇ ਭਾਰੂ ਸੀ। ਤੂੰ ਪਾਰਟੀ ਵਰਗੇ ਨੂੰ, ਕਿਹੜੇ ਮਾਨ ਦੀ ਪਾਰਟੀ ਨੂੰ ਠੇਸ ਲਾਉਣ ਵਾਲੇ ਸੀ ਨਾ, ਤੁਹਾਡੇ ਵਰਗੇ ਸੀ ਕਿਹੜੇ ਕਿ ਮਿੰਟ ਮਿੰਟ ਤੇ ਬਦਲਦੇ ਰਹੇ ਆ। ਤਾਂ ਕਰਕੇ ਅੱਜ ਤੇਰੀ ਵੀਡੀਓ ਦੇਖ ਕੇ ਨਾ ਹਾਸਾ ਆਵੇ ਵੀ ਇਹ ਪੈਸੇ ਪਿੱਛੇ ਕੀ ਕੁਝ ਕਰ ਸਕਦੇ ਆ, ਇਹ ਕੌਮ ਬਚਾਉਣਗੇ। ਇਹਨੂੰ ਬਾਰ-ਬਾਰ ਬੇਨਤੀ ਹੈ ਕਿ ਚੁੱਪ ਕਰਕੇ ਘਰੇ ਬਹਿ ਜਾ। ਸੁਖਬੀਰ ਕਾ ਕਿਹੜਾ ਲਾਣੇ ਚ ਗਏ ਆ, ਉੱਥੇ ਤੂੰ ਜਾ ਵੜੇਗਾ ਹੁਣ। ਸੁਖਬੀਰ ਕੇ ਤਾਂ ਖਤਮ ਹੋ ਗਿਆ, ਤੂੰ ਵੀ ਜ਼ੀਰੋ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ ਲਈ ਜੀ ਵੀਡੀਓ। ਇਹ ਹਨ ਕੁਝ ਸੋਨੀ ਕਰਕੇ ਬਾਬਾ ਜੀ ਨਾਮ ਨਾਲ ਜਾਣੇ ਜਾਂਦੇ ਨੇ। ਇਹਨਾਂ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ ਆ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਗੁਰਪ੍ਰੀਤ ਸਿੰਘ ਝੱਬਰ ਨੂੰ ਉਹਨਾਂ ਨੇ ਤਿੱਖੇ ਸਵਾਲ ਕੀਤੇ ਨੇ। ਇਸ ਨੌਜਵਾਨ ਨੇ ਕਿਹਾ ਗਾ ਕਿ ਗੁਰਪ੍ਰੀਤ ਸਿੰਘ ਝੱਬਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦੀ ਜਿਹੜੀ ਟਿਕਟ ਆ, ਪਾਰਟੀ ਆ, ਉਹਦੇ ਤੋਂ ਲੜਿਆ ਸੀ, ਜਿਨ੍ਹਾਂ ਦਾ ਚੋਣ ਨਿਸ਼ਾਨ ਉਸ ਟਾਈਮ ਘੋੜਾ ਸੀ। ਪਰ ਕਹਿੰਦੇ ਬਾਅਦ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰ ਕੇ ਗੁਰਪ੍ਰੀਤ ਸਿੰਘ ਝੱਬਰ ਜਿਹੜਾ ਬਾਦਲ ਕਿਆਂ ਦੇ ਵਿੱਚ ਜਾ ਵੜਿਆ। ਉਹਨਾਂ ਦੇ ਇਹ ਸ਼ਬਦ ਕਹੇ ਨੇ ਉਹਨਾਂ ਨੇ। ਉਹਨਾਂ ਨੇ ਹੋਰ ਵੀ ਕਾਫੀ ਜਿਹੜੇ ਗੰਭੀਰ ਨੇ ਸ਼ਬਦ ਨੇ ਕਹੇ ਨੇ ਗੁਰਪ੍ਰੀਤ ਸਿੰਘ ਝੱਬਰ ਨੂੰ ਲੈ ਕੇ। ਉਹਨਾਂ ਨੇ ਇਹ ਵੀ ਪ੍ਰਗਟ ਕੀਤਾ ਕਿ ਗੁਰਪ੍ਰੀਤ ਸਿੰਘ ਝੱਬਰ ਕਿਉਂ ਰੋਇਆ ਤੇ ਕਿਵੇਂ ਰੋਂਦਾ ਗਾ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਰੋਣ ਦਾ ਇਹਨਾਂ ਦਾ ਜਿਹੜਾ ਹੱਕ ਹੈਗਾ ਗਾ, ਕਿਉਂਕਿ ਰੁਪਈਆਂ ਦੇ ਖਾਤਰ ਇਹ ਬੰਦੇ ਰੋਂਦੇ ਨੇ। ਇਸ ਨੌਜਵਾਨ ਨੇ ਅੱਗੇ ਇਹ ਵੀ ਕਿਹਾ ਗਾ ਕਿ ਗੁਰਪ੍ਰੀਤ ਸਿੰਘ ਝੱਬਰ ਉਹ ਨਰੈਣ ਸਿੰਘ ਚੌੜੇ ਦੇ ਖਿਲਾਫ ਬੋਲਿਆ ਤੇ ਹੋਰ ਵੀ ਕਈਆਂ ਦੇ ਖਿਲਾਫ ਬੋਲਿਆ। ਤੇ ਇਸ ਨੂੰ ਲੈ ਕੇ ਜਿਹੜੀਆਂ ਹੁਣ ਆਪਾਂ ਕਹਿ ਦਈਏ ਕਿ ਜਿੱਥੇ ਸਿਆਸੀ ਵਾਰ ਹੋ ਰਹੇ ਨੇ ਇਸ ਮੁੱਦੇ ਨੂੰ ਲੈ ਕੇ, ਉੱਥੇ ਜਿਹੜੀਆਂ ਜਥੇਬੰਦੀਆਂ ਨੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਵੱਲੋਂ ਵੀ ਸੁਖਬੀਰ ਬਾਦਲ ਤੇ ਤਿੱਖੇ ਵਾਰ ਕੀਤੇ ਜਾ ਰਹੇ ਨੇ। ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਕੋਈ ਕਹਿ ਰਿਹਾ ਕਿ ਇਹਨਾਂ ਨੂੰ ਜਿਹੜਾ ਜਥੇਦਾਰਾਂ ਨੇ, ਜਿਹੜੀ ਅਕਾਲ ਤਖਤ ਦੇ ਜਥੇਦਾਰਾਂ ਨੇ ਇਹਨਾਂ ਨੂੰ ਸੇਵਾ ਜਿਹੜੀ ਸਖਤ ਨਹੀਂ ਲਾਈ, ਇਸ ਕਰਕੇ ਕਹਿੰਦੇ ਨਰੈਣ ਸਿੰਘ ਚੌੜੇ ਦੇ ਜਿਹੜੇ ਮਨ ਦੇ ਵਿੱਚ ਬੜੀ ਇੱਕ ਨਾਰਾਜ਼ ਸੀ, ਇਸ ਕਰਕੇ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ।
ਦੂਸਰੇ ਪਾਸੇ ਜੇਕਰ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਦੂਸਰੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਅਤੇ ਹੋਰ ਅਕਾਲੀਆਂ ਨੇ ਬੜੇ ਬੜੇ ਜਿਹੜੇ ਇਹ ਕਹੇ ਨੇ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ ਕਿ ਉਹਨਾਂ ਦੇ ਬੱਚਿਆਂ ਨੂੰ ਬੰਬ ਮਾਰਨ ਦੀਆਂ ਜਿਹੜੀਆਂ ਧਮਕੀਆਂ ਨੇ ਉਹ ਆ ਰਹੀਆਂ ਨੇ। ਤੇ ਜਿਹੜਾ ਇਹ ਸੁਖਬੀਰ ਬਾਦਲ ਤੇ ਜਿਹੜਾ ਹਮਲਾ ਹੋਇਆ ਜਾਂ ਹੋਣ ਦੀ ਕੋਸ਼ਿਸ਼ ਕੀਤੀ ਆ, ਕਈ ਲੋਕ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਵਾਹ ਵਾਹ ਕਿਉਂ ਖੱਟੀ ਅਤੇ ਖਟਾਈ ਗਈ ਆ। ਤੇ ਸੁਖਬੀਰ ਬਾਦਲ ਨੂੰ ਜਿਹੜੇ ਲੋਕ ਕਹਿੰਦੇ ਕੱਲ ਗਾਲਾਂ ਕੱਢਦੇ ਸੀ, ਅੱਜ ਉਹ ਸੁਖਬੀਰ ਬਾਦਲ ਦੀ ਜਿਹੜੀਆਂ ਸਿਫਤਾਂ ਕਰ ਰਹੇ ਨੇ ਬੰਦੇ। ਹੁਣ ਇਹਨਾਂ ਦੋਨਾਂ ਚਾਰਾਂ ਪੱਖਾਂ ਤੋਂ ਆਪਾਂ ਜੇਕਰ ਸੋਚੀਏ ਕੌਣ ਇੱਥੇ ਗਲਤ ਆ, ਕੌਣ ਸਹੀ ਆ। ਤੇ ਜਿਹੜੇ ਇਸ ਨੌਜਵਾਨ ਨੇ ਗੁਰਪ੍ਰੀਤ ਸਿੰਘ ਝੱਬਰ ਤੇ ਕਾਫੀ ਜਿਹੜੇ ਤਿੱਖੇ ਵਾਰ ਕੀਤੇ ਨੇ, ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਪਿੱਠ ਦੇ ਵਿੱਚ ਛੁਰਾ ਮਾਰ ਕੇ ਜਿਹੜਾ ਭਾਈ ਗੁਰਪ੍ਰੀਤ ਸਿੰਘ ਝੱਬਰ ਜਿੱਤੇ ਸੀ ਅਤੇ ਬਾਅਦ ਵਿੱਚ ਬਾਦਲ ਕੇ ਪਰਿਵਾਰ ਦੇ ਵਿੱਚ ਜਾ ਰਲੇ, ਤੇ ਉਹਨਾਂ ਨੇ ਕਿਹਾ ਕਿ ਕੌਮ ਦੇ ਨਾਲ ਇਹਨਾਂ ਨੇ ਗੱਦਾਰੀ ਕੀਤੀ ਆ, ਜਾਣੀ ਕਿ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈਗਾ। ਇਸ ਨੌਜਵਾਨ ਨੇ ਇਹ ਵੀ ਕਹਿ ਦਿੱਤਾ ਕਿ ਕੱਲ ਨੂੰ ਜੇਕਰ ਚੋਣਾਂ ਹੁੰਦੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ, ਐ ਨਹੀਂ ਪਤਾ ਕਿ ਕਿਸੇ ਹੋਰ ਪਾਰਟੀ ਵੱਲੋਂ ਜਿਹੜਾ ਚੋਣ ਇਹ ਲੜ ਜਾਵੇ। ਫਿਲਹਾਲ ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ, ਵੇਖਦੇ ਹਾਂ ਅਸੀਂ ਅਗਲੇ ਮੁੱਦੇ ਤੱਕ ਕੋਈ ਜ਼ਰੂਰ ਤੁਹਾਨੂੰ ਨਵੀਂ ਅਪਡੇਟ ਲੈ ਕੇ ਆਵਾਂਗੇ। ਉਦੋਂ ਤੱਕ ਤੁਹਾਨੂੰ ਦਿਓ ਇਜਾਜ਼ਤ। ਇਸ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।